لوکاں نے کہا چٹا ਵੰਡੇ ਆ ਇਹ ਲੋਕاں ਨਾਲ ਨਾਰکوٹک سارے ਵੰਡੇ ਇਹਨਾਂ ਨੇ ਪੈਸਾ ਵੰਡਿਆ ਇਹਨਾਂ ਨੇ سوٹ ਵੰਡਲੇ ਇਹਨਾਂ ਨੇ ਉਹ ਕਹਿੰਦੇ ਬੈਗ ਵੰਡਲੇ ਇਹਨਾਂ ਨੇ ਉਹ ਪਤਾ ਨਹੀਂ کیا کیا ਵੰਡਦਾ ਇਹਨਾਂ ਸਭ ਕੋਈ ਵੰਡਦਾ ਇਹਨਾਂ ਜਿਹੜੇ ਕਹਿੰਦੇ ਸੀਗੇ ਜੁੱਧ ਨਸ਼ਾ ਵਦੋ ਤੇ ਛੇ ਵੰਦੇ ਫਿਰਦੇ ਆ ਸੋ ਮੇਰੀ ਬੇਨਤੀ ਹੈ ਸਾਡੇ ਵਾਸਤੇ ਬਖਵਾ ਲਈ ਸਾਡੇ ਵਾਸਤੇ ਜਿਹੜੀ ਲੜਾਈ ਹੈ ਨਾ ਇਹ ਲੋਕ ਲੜਾਈ ਕੋਮਨ ਸਰ ਜਿਹੜੀ ਅਸੀਂ ਜਿਹੜੀਆਂ ਗੱਲ ਤਸਵੀਰਾਂ ਬੈਤ ਤੁਸੀਂ ਯਾਰ ਕੀ ਪ੍ਰਤੀਕਰਮ ਕਰਨਾ ਜਿਹੜੀਆਂ ਅਸੀਂ ਤਸਵੀਰਾਂ ਹੈ ਮੇਜੀ ਬਿਕਰਮ ਜੀ ਦੇ ਪੇਜ ਦੇ ਉੱਪਰ ਜਿਹੜੀਆਂ ਤਸਵੀਰਾਂ ਦਾ ਵਾਇਰਲ ਹੋ ਰਿਹਾ ਹੈ ਦੇਖੋ ਗੱਲ ਇਹਦਾ ਰਵਜੋਤ ਜਿਹੜਾ ਉਹ ਤਾਂ ਕਰਤਾਰ ਦਿਖਾਉਂਦਾ ਆਮ ਆਦੀ ਪਾਰਟੀ ਦਾ ਕਿ ਇਹ ਸਾਰੇ ਮੰਤਰੀ ਇਦਾਂ ਦੇ ਕਰਤਾਰ ਵਾਲੀ ਨੇ ਸੋ ਜਿਹੜਾ ਕਰਤਾਰ ਹੈਗਾ ਵਾ ਮੇਜੀਆ ਸਾਡੇ ਨੇ ਕਰਤਾਰ ਦਿਖਾਇਆ ਹੈਗਾ ਵਾ ਉਹ ਗਲਤ ਹੈਗਾ ਤੇ ਸਾਬਤ ਕਰ ਦੇਣ ਜੇ ਠੀਕ ਹੈਗਾ ਤ ਤੁਹਾਨੂੰ ਪਤਾ ਹੀ ਆ ਰਹੀ ਜਿਹੜਾ ਮੈਂ ਲਿਖਿਆ ਹੁਕਮਨ ਸਰ ਹਰ ਵਾਰੀ ਜਿਹੜਾ ਉਹ ਜਾ ਕੇ ਕਚਹਿਰੀ ਦੇ ਵਿੱਚ ਕੇਸ ਲੜੇ ਨੇ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਕਿੰਨਾ ਕੁ ਲੱਗਦਾ ਹੈ ਕੇ ਇਸ ਤੁਹਾਡੇ ਪੱਖ ਚ ਉਤਰੇਗਾ 100% ਜੇ ਸਰ ਜਿੱਤੇ ਨੇ ਆਪਾ ਜੋ ਕੇਸ ਜੱਦੇ ਆ ਤੇ ਭਾਈ ਜੀ ਖਬਰਾਂ ਦੇ ਵਿੱਚ ਇਹ ਵੀ ਆ ਰਿਹਾ ਕਾਲੀ ਪੱਤ ਕੀਤੇ ਲੜਾਈ ਦੇ ਵਿੱਚ ਨਹੀਂ ਹੈ ਤੁਸੀਂ ਉਹਦੇ ਕੀ ਖਿਲਾਫਤ ਕੀਤੀ ਸੀ ਕੱਲ ਜਿਹੜੀ ਖਬਰਾਂ ਦੇ ਵਿੱਚ ਆ ਰਿਹਾ ਕਿ ਕਾਲੀ ਪੱਤ ਲੜਾਈ ਦੇ ਵਿੱਚ ਨਹੀਂ ਉਹ ਪੁਰਾਣੀ ਨਿਊਜ਼ ਸੀ ਮੈਂ ਠਠਾ ਠਠਾ ਮੈਨੂੰ ਜਵਾਬ ਦੇ ਰਿਹਾ ਜੀ ਉਹ ਮੈਂ ਰਿਕਾਰਡਿੰਗ ਦਿਖਾਤੀ ਉਸੇ মিডিਆ ਦਾ ਬੰਦਾ ਕਹਿੰਦਾ ਜੀ ਇਹਨਾਂ ਨੇ 10 ਲੱਖ ਰੁਪਏ ਕੇ ਪਤਾ ਕਿੰਨੇ ਲੱਖ ਰੁਪਏ ਲੈ ਕੇ ਖਬਰ ਚਾਪੀ ਤੇ ਜੇ মিডিਆ ਵਿਕਉ ਹੋ ਗਿਆ ਤਾਂ ਡੈਮੋਕ੍ਰੇਸੀ ਕਿੱਥੇ ਗਈ ਸਭ ਤੋਂ ਸਟਰੋਂਗੇਸ ਪਿੱਲਰ ਕਿਹੋ ਜਣ ਡੈਮੋਕ੍ਰੇਸੀ ਦਾ মিডিਆ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੇ ਰਿਕਾਰਡਿੰਗ ਮੈਂ ਤੁਹਾਨੂੰ ਕੋ ਦੁਬਾਰਾ ਸੁਣਾ ਸਕਦਾ ਵਹਿਤਾਂ ਉਹਦੋਂ ਸੁਣਾਤੀ ਮੇਰੇ ਪੇਜ ਤੇ ਵੀ ਵੀ ਹੈ ਇੱਕ ਪ੍ਰੈਸ ਮੋਟਰ ਕਹਿ ਰਿਹਾ ਕਿ ਆ ਫਰਲਾਣੇ ਜਿਹੜੇ ਲਾਈ ਹੈਗੀ ਹੈ ਉਹਨੇ ਪੈਸੇ ਲੈ ਕੇ ਲਾਈ ਐਤੋ ਮੈਡੀਕਲ ਕੀ ਹੋ ਸਕਦੀ ਜਦਕਿ ਜਿਹੜਾ ਦੋ মিডিਆ ਸੀਗੀਆਂ ਉਹਨਾਂ ਦੇ ਫਰਜ਼ ਸਟਗਰਾਤੀ ਕਿ ਉਹ ਝੂਠੀਆਂ ਸੀਗੀਆਂ ਕੌਣ ਚਕਰਾਨ ਵਾਲਾ ਕੋਣ ਆ ਇਹਨੂੰ ਮੈਨੀਪੂਲੇਟ ਕਰਨ ਵਾਲਾ ਕੋਣ ਆ ਸੰਜੀਵ ਰੋੜੇ ਦਾ ਆਪਣਾ ਪੀਏ ਆਪਣਾ ਅਕਾਊਂਟੈਂਟ ਉਹੀ ਆਪਣੀ ਇੱਕ ਕੰਪਨੀ ਚ ਲੰਦਾ ਉਹੀ ਵਾਲੇ ਨੈਗੇਟਿਵ ਜਿਹੜੇ ਹੈਗੇ ਆ ਭੇਜੀ ਜਾਂਦਾ ਹੈਗਾ ਜੋ ਵੀ ਉਹ ਕਹਿੰਦੇ ਹੈਗੇ ਖਬਰਾਂ ਜੀਆਂ ਸੋ ਇਹਨਾਂ ਵਾਸਤੇ ਮੈਨੂੰ ਕੋਈ ਫੈਸਲਾ ਲੈਣੀ ਪੈਂਦਾ ਹੈ ਇਹ ਝੂਠ ਦਾ ਬੁਲੰਦਾ ਹੈ ਮਸਤ ਮਸਤ ਇਹ ਚੋੜਾਂ ਨੂੰ ਭਾਰਤ ਪੁਛਨਾ ਆਸ਼ੂ ਵਰਸਸ ਸੰਜੀਵ ਰੋੜਾ ਬਣਾ ਕੇ ਦੇਖਿਆ ਜਾ ਰਿਹਾ ਇਹ ਤਾਂ ਦੋਨੋਂ ਇਕੱਠੇ ਨਰੇ ਹੋਏ ਹੈ ਜੋ ਮਰਜ਼ੀ ਬਣਾਈ ਚੱਲ ਇਹਦਾ ਗੱਲ ਜੋ ਮਰਜ਼ੀ ਕਰੀ ਚੱਲ ਲੜਾਈ ਤਾਂ ਜਿਹੜੀ ਹੈਗੀ ਨੇ ਇਹਨਾਂ ਦੋਨਾਂ ਦੀ ਹੈ ਚੌਥੇ ਤੇ ਤੀਜੇ ਨੰਬਰ ਵਾਲੀ ਸੋ ਮੈਂ ਤਾਂ ਰੱਬ ਨਾਲ ਗੱਲ ਕਰਦਾ ਫੇ ਮੋਟਾ ਮੁੰਡਿਆਂ ਦੇ ਵਾਸਤੇ ਕੰਮ ਹੋ ਰਿਹਾ ਮੈਂ ਤੁਹਾਨੂੰ ਦੱਸ ਲੈਗਾ ਇਹ ਸਾਰੇ ਸਾਰੇ ਕੰਮ ਜਿਹੜੇ ਸਕ੍ਰਿਪਟਿਡ ਆ ਇਹ ਸਾਰੇ ਸਕ੍ਰਿਪਟਿਡ ਆ ਸੋ ਇਹਦੇ ਬਾਰੇ ਮੇਰੀ ਜਿਹੜੀ ਹੈ ਸੌਰੀ ਮੈਂ ਹੱਥ ਜੋੜ ਕੇ ਬੇਨਤੀ ਲਾਣਾ ਮੈਂ ਇਹਦੇ ਬਾਰੇ ਗੱਲ